ਪੱਜੇਵਨ ਨਾਮ ਤੁਸੀਂ ਨਰੇਸ਼ ਹਨ ਕੀ ਕੱਟਣਾ ਇਹ ਕਿਹੜੀ ਜਗ੍ਹਾ ਹੈ ਰਾਜਾ ਫਾਸਟਨਰ ਜ 78 ਫੋਕਲ ਪੁਆਇੰਟ ਬਟਾਲਾ ਤੋਂ ਮੈਂ ਬੋਲ ਰਿਹਾ ਹਾਂ ਅਸੀਂ ਇੱਥੇ ਬੋਲਟ ਬਣਾਉਣ ਦਾ ਪਲਾਂਟ ਹੈਗਾ ਸਾਡਾ ਤੇ ਇੱਥੇ ਸਾਡੇ ਜਦੋਂ ਅਸੀਂ ਸਵੇਰੇ ਆ ਕੇ ਦਰਵਾਜ਼ਾ ਖੋਲਿਆ ਤੇ ਵੇਖਿਆ ਕਿ ਬਾਹਰੋਂ ਸ਼ਟਰ ਦਾ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਦੀ ਸੀ ਮੇਨ ਇਹ ਗੇਟ ਦਾ ਵੀ ਤੇ ਖਿੜਕੀ ਦਾ ਵੀ ਔਰ ਫਿਰ ਵੀ ਕੈਨੋਨ ਕੋਲ ਖੁੱਲਿਆ ਨਹੀਂ ਅਸੀਂ ਖੋਲ ਕੇ ਅੰਦਰ ਗਏ ਆ ਤੇ ਅੰਦਰ ਵੇਖਿਆ ਗਿਆ ਇਥੇ ਸਾਡਾ ਟੀਵੀ ਵੀ ਐਲਸੀਡੀ ਵੀ ਚੋਰੀ ਹੋਈ ਦੀਗੀ ਤੇ ਜਿੱਥੇ ਉਹ ਉਹਦਾ ਕੈਮਰੇਜ ਦਾ ਕੰਟਰੋਲ ਹੁੰਦਾ ਹੋਇਆ ਉਹ ਵੀ ਖੁੱਲਾ ਕੇ ਸਾਰਾ ਟੁੱਟਾ ਦਾ ਪਿਆ ਦਾ ਸੀਗਾ ਫਿਰ ਅਸੀਂ ਅੰਦਰ ਜਾ ਕੇ ਦੇਖਿਆ ਕਿ ਕਿਧਰੋਂ ਦੀ ਫਿਰ ਉਤੋਂ ਦੀ ਉਹਨਾਂ ਨੇ ਚੱਦਰ ਤੋੜ ਕੇ ਅੰਦਰ ਵੜੇ ਆ ਤੇ ਸਾਡਾ ਕੈਮਰਾ ਵਗੈਰਾ ਹੋਰ ਚੋਰੀ ਲੈ ਕੇ ਕਰਕੇ ਇਥੇ ਕੈਸ਼ ਸਾਡਾ ਹੈਗਾ ਹੈਗਾ ਉਹ 15-16 ਹਜ਼ਾਰ ਦੇ ਕੋਲ ਹੋਏਗਾ ਉਹ ਵੀ ਚੋਕ ਕੇ ਲਗੇ ਤੇ ਅੱਗੇ ਵੀ ਇੱਥੇ ਦੋ ਵਾਰੀ ਚੋਰੀ ਕੋਵਿਡ ਚ ਹੋਈ ਦੀ ਸਾਡੀ ਫੈਕਟਰੀ ਰੇਲਵੇ ਰੋਡ ਬਟਾਲਾ ਰਾਜਾ ਫਾਉਂਡਰੀ ਚ ਵੀ ਹੈ ਪਿਛਲੇ ਦੋ ਕੁ ਮਹੀਨੇ ਹੋ ਗਏ ਉੱਥੇ ਵੀ ਚਾਰ ਵਾਰੀ ਚੋਰੀ ਲਗਾਤਾਰ ਹੋਈ ਹੈ ਜਿਹਦਾ ਕਿ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਅਸੀਂ ਕੰਮ ਦਾ ਧਿਆਨ ਕਰੀਏਗੇ ਇਹਨਾਂ ਚੋਰਾਂ ਦਾ ਧਿਆਨ ਰੱਖੀਏ ਕਿੱਦਾਂ ਕਰੀਏ ਸਰ ਉੱਪਰ ਜਿਹੜਾ ਮੁਗਜਾ ਬਣਿਆ ਉੱਥੇ ਵੀ ਲੱਗਦਾ ਆ ਉੱਥੇ ਵੀ ਉਹਨਾਂ ਨੇ ਉਤੋਂ ਦੀ ਚੁੱਕ ਕੇ ਤੇ ਖੋਲ ਕੇ ਸਾਰਾ ਦੇਖਣ ਦੀ ਅੰਦਰ ਕੋਸ਼ਿਸ਼ ਕੀਤੀ ਹੈ ਉਤਰਨ ਦੀ ਕੀਤੀ ਉਹ ਵੀ ਤੋੜ ਗਏ ਸਾਡਾ ਆਵੇ ਨੁਕਸਾਨ ਕਰ ਗਏ ਸਾਂ ਕਿੰਨੇ ਕਿ ਵਿਅਕਤੀ ਹੋ ਗਏ ਕੱਲੇ ਬੰਦੇ ਦਾ ਕੰਮ ਹੈ ਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਇਹ ਘੱਟੋ ਘੱਟ ਬੰਦੇ 3-4 ਜ਼ਰੂਰ ਹੋਣਗੇ ਪੁਲਿਸ ਕੰਪਲੇਟ ਕਰਤੀ ਜੀ ਪੁਲਿਸ ਕੰਪਲੇਟ ਅਹੀਂ ਕਰ ਦਿੱਤੀ ਆ ਹੁਣ ਦੇਖੋ ਕੀ ਬੰਦਾ ਹੈ ਕੈਸ਼ ਵੀ ਕੋਈ ਜਾਂਦਾ ਹਾਂਜੀ 15-16000 ਰੁਪਏ ਕੈਸ਼ ਹੈਗਾ ਸਾਡਾ ਉਹ ਹੈ ਨਹੀਂ ਇੱਥੇ ਗੱਲੇ 'ਚ ਸਾਡੇ ਹੋਰ ਚਾਂਦੀ ਦੇ ਸਿੱਕੇ ਵਗੈਰਾ ਪੂਜਾ ਦੇ ਸੀ ਉਹ ਵੀ ਹੈ ਨਹੀਂ ਗਏ ਇੱਥੇ ਲਗਾਤਾਰ ਇੰਨਾ ਚੋਰੀਆਂ ਹੋ ਰਹੀਆਂ ਕਿ ਕਿੰਨੇ ਬਹੁਤ ਜ਼ਿਆਦਾ ਬਟਾਲੇ ਲਾਅ ਐਂਡ ਆਰਡਰ ਦੀ ਪੋਜੀਸ਼ਨ ਖਰਾਬ ਹੈ ਜੀ ਸਾਡੀਆਂ ਅੱਗੇ ਵੀ 2 ਮਹੀਨੇ ਪਹਿਲੇ ਚੋਰੀਆਂ ਹੋਈਆਂ ਸੀਗੀਆਂ ਰੇਲਵੇ ਰੋਡ ਦਾ ਹੀ ਮੇਨ ਉੱਥੋਂ ਹਜੇ ਤੱਕ ਸਾਡਾ ਕੋਈ ਬਰਾਮਦਗੀ ਨਹੀਂ ਅਜੇ ਤੱਕ ਹੋਈ ਕੋਈ ਸੁਣਵਾਈ ਨਹੀਂ ਹੈਗੀ ਉਹ ਬਹੁਤ ਅਸੀਂ ਟੈਨਸ਼ਨ ਜੇ ਕਿੰਨੇ ਕ ਤਾਂ ਇੱਥੇ ਨਿਕੰਮਾ ਕਰਦਾ ਇੱਥੇ ਵੀ ਸਾਡਾ ਨੁਕਸਾਨ ਹਜੇ ਜੋ ਉੱਥੋਂ ਦੇਖਣ ਚ ਲੱਗਦਾ ਵਾ 30 40000 ਤੋਂ ਘੱਟ ਦਾ ਨੁਕਸਾਨ ਨਹੀਂ ਹੈਗਾ ਵਾਧੀ ਹੋਏਗਾ ਬਾਕੀ ਹੁਣ ਸਮਾਨ ਜਿਹੜਾ ਹੁਣ ਕੀ ਚੋਰੀ ਹੋ ਗਿਆ ਜਿਹੜਾ ਫੈਕਟਰੀਆਂ ਚ ਹੁਣ ਨਹੀਂ ਇਮੀਡੀਏਟ ਜਿਸ ਲਈ ਪਤਾ ਯੂਜ਼ ਕਰਨਾ ਮੈਂ ਫੇਰ ਹੀ ਪਤਾ ਲੱਗਣਾ ਕਿ ਕੀ ਸਮਾਨ ਚੋਰੀ ਹੋਇਆ ਦਾ ਲੱਗਦਾ ਕੈਮਰੇ ਵੀ ਬਟਾਏ ਗਏ ਕੈਮਰੇ ਵੀ ਉਹਨਾਂ ਨੇ ਥੱਲੇ ਕਰਤੇ ਸੀਗੇ ਕੈਮਰੇ ਦਾ ਉਹਨਾਂ ਨੇ ਕੱਟ ਕੇ ਸਾਰਾ ਤੇ ਉਹਦਾ ਵੀ ਹਾਰਡ ਡਿਸਕ ਨਾਲ ਲੱਗੇ ਆ ਕਿਤਾ ਕੀ ਪਤਾ ਹੀ ਨਾ ਲੱਗੇ ਪ੍ਰੂਫ ਹੀ ਨਾ ਰਹੇ ਕੋਈ ਕਿ ਕਿਹੜਾ ਬੰਦੇ ਨੇ ਕੀਤੀ ਹੈ